ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਤੇ YouTube ਤੋਂ ਚੈਨਲ ਦੇ ਜਿਹੜੇ ਸਮੂੱਚੇ ਉਦਾਰਿਆਂ ਦੇ ਸਾਰੇ ਸਾਇਕ ਸਹਿਬਾਂ ਜੀ ਤੁਸੀਂ ਇੱਥੇ ਪਹੁੰਚੇ ਜੇ ਤੁਹਾਡਾ ਧੰਨਵਾਦ ਅੱਜ ਦਾ ਜਿਹੜਾ ਵਿਸ਼ਾ ਆ ਉਹ ਜਿਹੜੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ 22 ਚਾਂਸਲ ਰੂਪੇਲੇ ਲੰਬੇ ਸਮੇਂ ਤੋਂ ਨਹੀਂ ਲੱਗ ਰਹੇ ਉਹਨੂੰ ਲੈ ਕੇ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਸਰਕਾਰ ਬਦਲਾਅ ਤੋਂ ਬਾਅਦ ਆਈ ਹੈ ਇਹਨਾਂ ਦਾ ਬਹੁਤ ਵੱਡਾ ਮਤਲਬ ਸੀ ਇਹ ਇੱਕ ਮਾਡਲ ਪੇਸ਼ ਕਰਦੇ ਸੀ ਅ ਸਕੂਲ ਆਫ ਐਮਿਨੈਂਸ ਦਾ ਕਿ ਇਦਾਂ ਦੇ ਸਕੂਲ ਬਣਾਏ ਜਾਣਗੇ ਸਕੂਲ ਤੇ ਤੁਹਾਡੇ ਸਾਹਮਣੇ ਹੀ ਜਿੰਨੇ ਜਣੇ ਇੱਕ ਇੱਕ ਦੋ ਦੋ ਜਿਲਿਆਂ ਦੇ ਵਿੱਚ ਬਣੇ ਨੇ ਉਹ ਵੀ ਪੁਰਾਣੇ ਸਕੂਲਾਂ ਨੂੰ ਅਪਡੇਟ ਕੀਤਾ ਗਿਆ ਅ ਅਪਗ੍ਰੇਡ ਕੀਤਾ ਗਿਆ ਪਰ ਉਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਧਿਆਨ ਚ ਦੇਣਾ ਚਾਹੁੰਦਾ ਕਿ ਸਕੂਲ ਤੋਂ ਬਾਅਦ ਜਿਹੜੀਆਂ ਵੱਡੇ ادارے ਨੇ ਯੂਨੀਵਰਸਟੀਆਂ ਨੇ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਨਗੋਲਿਆ ਕੀਤਾ ਗਿਆ ਉੱਥੇ ਦੇ ਪ੍ਰਬੰਧ ਨੂੰ ਮੈਂ ਤੁਹਾਡੇ ਧਿਆਨ ਤੁਹਾਡੇ ਰਹੀਂ ਸਰਕਾਰ ਦੇ ਧਿਆਨ ਚ ਵੀ ਲਿਆਉਣਾ ਚਾਹਣਾ ਤੇ ਲੋਕਾਂ ਦੇ ਧਿਆਨ ਚ ਵੀ ਲਿਆਉਣਾ ਚਾਹਣਾ ਅਫਸਰ ਦੇ ਅਫਸਰ ਸਹਿਬਾਨ ਦੇ ਧਿਆਨ ਚ ਵੀ ਲਿਆਉਣਾ ਚਾਹਣਾ ਕਿ ਪੰਜਾਬ ਦੀਆਂ ਨਾਮਵਰ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਬਹੁਤ ਵੱਡਾ ਨਿਮਾਣਾ ਬਹੁਤ ਵੱਡਾ ਨਾਂ ਆ ਅੱਜ ਗੁਰਨਾਰਗਦੇਵ ਯੂਨੀਵਰਸਿਟੀ ਦਾ ਸਥਾਪਨਾ ਦਿਵਸ ਵੀ ਮਨਾਇਆ ਜਾ ਰਿਹਾ ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਚ ਪੰਜਾਬ ਯੂਨੀਵਰਸਿਟੀ ਪਟਿਆਲਾ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਕੀਤ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਸਰਦਾਰ ਬਿਆਨ ਸਿੰਘ ਸਟੇਟ ਯੂਨੀਵਰਸਿਟੀ ਗੁਰਦਾਸਪੁਰ ਗੁਰੂ ਰਵੀਦਾਸ ਆਯੁਰਵੇਦ ਯੂਨੀਵਰਸਿਟੀ ਸ਼ਾਰਪੁਰ ਐਮਬੀਐਸ ਪੰਜਾਬ ਸਪੋਰਟਸ ਯੂਨੀਵਰਸਿਟੀ ਪਟਿਆਲਾ ਪਿਛਲੇ 3 ਤੋਂ ਲੈ ਕੇ ਕਰੀਬ 4 ਤਿੰਨ ਮਹੀਨਿਆਂ ਤੋਂ ਲੈ ਕੇ 4 ਸਾਲਾਂ ਤੱਕ ਇਹਨਾਂ ਦੇ ਐਡਹੌਕ ਤੇ ਜਿਹੜੇ ਐ ਜਿਹੜੇ ਵਾਧੂ ਚਾਰਜ ਦੇ ਕੇ ਰੈਗ ਵਾਈਸ ਚਾਂਸਲਰ ਇਹਨਾਂ ਦੇ ਲਾਏ ਗਏ ਆ ਰੈਗੂਲਰ ਵਾਈਸ ਚਾਂਸਲਰ ਕੋਈ ਨਹੀਂ ਹੈਗਾ ਇਹਦੇ ਕਰਕੇ ਇਹਨਾਂ ਦੇ ਕੰਮਕਾਜ ਦੇ ਵਿੱਚ ਬਹੁਤ ਵੱਡਾ ਫਰਕ ਪੈ ਰਿਹਾ ਔਰ ਇਹਦੇ ਨਾਲ ਬਹੁਤ ਵੱਡਾ ਪ੍ਰਬੰਧਨ ਦੇ ਵਿੱਚ ਫਰਕ ਪੈ ਰਿਹਾ ਔਰ ਹੁਣ ਜਿਹੜਾ ਸਭ ਤੋਂ ਵੱਡੀ ਮੁਸ਼ਕਲਤ ਇਹ ਹੈ ਕਿ ਗੁਰਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਹੈ ਔਰ ਬਹੁਤ ਵੱਡਾ ਨਾਇਆ ਔਰ ਬੜਾ ਅੱਛਾ ਉਹਦਾ ਪ੍ਰੋਗਰੈਸ ਹੈ ਪਿਛਲੇ ਲੰਬੇ ਸਮੇਂ ਤੋਂ ਉਹ ਕਰ ਰਹੀ ਹੈ ਖਾਸ ਕਰਕੇ ਪਿਛਲੇ 4-5 ਸਾਲਾਂ ਤੋਂ ਔਰ ਉਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ 16 ਨਵੰਬਰ 2024 ਨੂੰ ਉਹਨਾਂ ਦਾ ਸੇਵਾਮੁਕਤ ਹੋ ਗਏ ਨੇ ਉਦੇ ਨਾਲ ਉਹਨਾਂ ਨੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਟੇਟ ਯੂਨੀਵਰਸਿਟੀ ਆਫ ਲਾਅ ਤਰਨਤਾਰਨ ਦੇ ਵੀ ਮੌਜੂਦਾ ਉਹਦਾ ਵਿਚਾਰਜੋਨਾ ਕੋਲ ਸੀ ਮੌਜੂਦਾ ਦੋਵਾਂ ਦੇ ਇਹ ਵਾਈਸ ਚਾਂਸਰ ਸੀ ਪਰ ਦੁੱਖ ਦੀ ਗੱਲ ਇਹ ਹੈ ਕਿ 18 ਨਵੰਬਰ ਨੂੰ ਉਹਨਾਂ ਨੇ ਵੀ ਰਿਜ਼ਾਈਨ ਦਿੱਤਾ ਨਾ ਪੰਜਾਬ ਸਰਕਾਰ ਵੱਲੋਂ ਕੋਈ ਉਹਦਾ ਧਿਆਨ ਲਿਆ ਗਿਆ ਕਿ ਇੱਥੇ ਵਾਈਸ ਚਾਂਸਰਡ ਕੌਣ ਹੋਏਗਾ ਅਗਲਾ ਔਰ ਨਾ ਗਵਰਨਰ ਸਾਹਿਬ ਵੱਲੋਂ ਕੋਈ ਇਸ ਦੇ ਤੇ ਧਿਆਨ ਦਿੱਤਾ ਜਾ ਰਿਹਾ ਕਿਉਂਕਿ ਚਾਂਸਰ ਸਾਰੀ ਯੂਨੀਵਰਸਿਟੀਆਂ ਤੇ ਉਹ ਨੇ ਪਰ ਤੁਹਾਨੂੰ ਪਤਾ ਕਿ ਜਿਹੜਾ ਪ੍ਰਬੰਧਨ ਦਾ ਕੰਮ ਹੈ ਉਹ ਸਾਰਾ ਵਾਈਸ ਚਾਂਸਲਰ ਕੋਲ ਹੁੰਦਾ ਯੂਨੀਵਰਸਿਟੀ ਨੂੰ ਅੱਗੇ ਲਿਜਾਣ ਦਾ ਪੜ੍ਹਾਈ ਦਾ ਪ੍ਰਬੰਧ ਕਰਨ ਦਾ ਗ੍ਰਾਂਟਸ ਦਾ ਕਰਨ ਦਾ ਉਹਦੀ ਇਨਫਰਾਸਟ੍ਰਕਚਰ ਨੂੰ ਪ੍ਰਬੰਧ ਕਰਨ ਦਾ ਸਾਰਾ ਪ੍ਰਬੰਧ ਵਾਈਸ ਚਾਂਸਲਰ ਦੇ ਕੋਲ ਹੁੰਦਾ ਹੈ ਔਰ ਇਸੇ ਤਰ੍ਹਾਂ ਹੀ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਕਿ ਸਾਡੇ ਬਹੁਤ ਹੀ ਮਤਲਬ ਇੱਕ ਨਾਮਵਰ ਯੂਨੀਵਰਸਿਟੀ ਹੈ ਵੱਖਰੀ ਗੱਲ ਹੈ ਕਿ ਗ੍ਰਾਂਟ ਨਾ ਮਿਲਣ ਦੀ ਵਜ੍ਹਾ ਕਰਕੇ ਉੱਥੇ ਬੜੀਆਂ ਤਕਲੀਫਾਂ ਨੇ ਉੱਥੋਂ ਦੀਆਂ 25 April 2024 ਤੋਂ ਜਿਹੜੇ ਮੁੱਖ ਪ੍ਰਮੁੱਖ ਉੱਚ ਉਚੇਰੀ ਸਿੱਖਿਆ ਦੇ ਸਕੱਤਰ ਨੇ ਕਿ ਕਿ ਯਾਦਵ ਜੀ ਉਹਨਾਂ ਕੋ ਚਾਰ ਕੇ ਉਹ ਵੀ 25 April 2024 ਤੋਂ ਉਹਨਾਂ ਦਾ ਵੀ 1 ਮਹੀਨਾ ਪਿਛੇ ਉਹਨਾਂ ਦਾ ਵਧਾਇਆ ਗਿਆ ਕਿ ਕਿ ਯਾਦਵ ਜੀ ਦਾ ਉਹ ਵੀ ਜਿਹੜਾ 25 April ਨੂੰ ਖਤਮ ਹੋਣਾ ਹੈ ਕੱਲ ਦੀ ਉਹਦੀ ਮਿਆਦ ਹੈ ਇਸੇ ਤਰ੍ਹਾਂ ਡਾਕਟਰ ਸੰਦੀਪ ਕਾਂਸਰ ਇੱਕ ਸਭ ਤੋਂ ਸੀਨੀਅਰ ਫੈਕਲਟੀ ਮੈਂਬਰ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਉਹਨਾਂ ਦਾ ਵੀ ਮਤਲਬ ਕਾਰਜ ਜੇ ਉਹਨਾਂ ਨੂੰ ਵਾਧੂ ਕਾਰਜ ਦਿੱਤੇ ਗਏ ਮੇਰੀ ਤੁਹਾਡੇ ਧਿਆਨ ਚ ਕਹਿਣ ਦੀ ਮੰਚਾ ਹੈ ਕਿ ਸਰਕਾਰ ਦਾ ਉਚੇਰੀ ਸਿੱਖਿਆ ਨੂੰ ਬੱਚਿਆਂ ਦਾ ਫਿਊਚਰ ਨੇ ਸਾਡੇ ਜਿਹੜਾ ਐਜੂਕੇਸ਼ਨ ਹੈ ਇਹ ਭੁੱਖਿਆ ਸਾਡੇ ਦੇਸ਼ ਦਾ ਔਰ ਸਾਡੇ ਬੱਚੇ ਇਥੋਂ ਹੀ ਸਾਡੇ ਜਿਹੜਾ ਸਮਾਜ ਹੋ ਤਿਆਰ ਹੋਣਾ ਚਾਹੇ ਕਾਰਜ ਪ੍ਰਣਾਲੀ ਹੋਵੇ ਚਾਹੇ ਵਿਧਾਨਪਾਲਿਕਾ ਹੋਵੇ ਸਭ ਕੁਝ ਪਰ ਲੰਬਾ ਸਮਾਂ ਇਨੀ ਬੇਰੁਖੀ ਰੱਖਣੀ ਇਹ ਗਲਤ ਗੱਲ ਐ ਮੈਂ ਤੁਹਾਡੇ ਮਾధ్యਮ ਰਾਹੀਂ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਨ ਜਿੱਥੇ ਤੁਸੀਂ ਸਕੂਲਾਂ ਦਾ ਕਿਹਾ ਸੀ ਸਕੂਲਾਂ ਦਾ ਵੀ ਪਿੱਛੇ ਉਸ ਪੱਧਰ ਦੇ ਉੱਤੇ ਕੰਮ ਨਹੀਂ ਹੋਇਆ ਜਿਸ ਪੱਧਰ ਤੇ ਤੁਸੀਂ ਲੋਕਾਂ ਨੂੰ ਕਿਹਾ ਸੀ ਬਦਲਾਅ ਤੇ ਲਿਆਉਣ ਤੋਂ ਖੇਲੋ ਵੱਡਾ ਜਿਹੜਾ ਹੁਣ ਇਸ ਵੇਲੇ ਨੁਕਸਾਨ ਹੋ ਰਿਹਾ ਉਹ ਇਨਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਾ ਹੋਣ ਦਾ ਐ ਤੇ ਇਹਨੇ ਡਾਕ ਦੇ ਉੱਤੇ ਕਿਸੇ ਨੂੰ ਜਦਕਿ ਰੈਗੂਲਰ ਚਾਂਸਲਰ ਵਾਈਸ ਚਾਂਸਲਰ ਨਹੀਂ ਲੱਗੇ ਮੇਰੀ ਪੁਰਜ਼ੋਰ ਮੰਗ ਐ ਕਿ ਸਰਕਾਰ ਤੁਰੰਤ ਇਸ ਵੱਲ ਧਿਆਨ ਦੇ ਕੇ ਬਾਕੀ ਕੰਮਾਂ ਨੂੰ ਪਿਛੇ ਰੱਖ ਕੇ ਵਾਈਸ ਚਾਂਸਲਰ ਲਾਉਣ ਦੀ ਯੋਗਤੀ ਕਰਨ ਦੀ ਪ੍ਰਕਿਰਿਆ ਪੂਰੀ ਕਰੇ ਔਰ ਰੈਗੂਲਰ ਵਾਈਸ ਚਾਂਸਲਰ ਸਾਰੀ ਯੂਨੀਵਰਸਿਟੀਆਂ ਨੂੰ ਦੇਣ ਇਹ ਬਹੁਤ ਜ਼ਰੂਰੀ ਹੈ ਇਹਦੇ ਨਾਲ ਕੋਈ ਸਰਕਾਰ ਜਿਹੜਾ ਚਾਹੀ ਹੋਰ ਕੰਮਾਂ ਦੇ ਵਿੱਚ ਵੀ ਮੁਸ਼ਕਿਲਾਂ ਨੇ ਪਰ ਇਹ ਵੀ ਮੈਂ ਮੰਨਦਾ ਕਿ ਇੱਕ ਜਿਹੜੇ ਮੁੱਖ ਕੰਮ ਨੇ ਉਹਨਾਂ ਚੋਂ ਇੱਕ ਹੈ ਤੇ ਜਿਹਦੇ ਵੱਲ ਬਿਲਕੁਲ ਧਿਆਨ ਨਹੀਂਗਾ ਮੇਰਾ ਲਗ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆ ਜਾਣੀਆਂ ਸਰਕਾਰਾਂ ਨੇ ਫਿਰ ਉਹਦੇ ਵਿੱਚ ਵਿਧੀ ਹੋ ਜਾਣਾ ਔਰ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਹਾਇਰ ਐਜੂਕੇਸ਼ਨ ਮਿਨਿਸਟਰ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਬਾਕੀ ਕੰਮਾਂ ਨੂੰ ਛੱਡ ਕੇ ਇਸ ਕੰਮ ਲਤਾਨ ਦਿਓ ਕਿਉਂਕਿ ਮਿਨਿਸਟਰੀਆਂ ਔਰ ਸਰਕਾਰ ਦਾ ਹੀ ਫਰਜ਼ ਹੁੰਦਾ ਕਿ ਸਮਾਜ ਦਾ ਔਰ ਬੱਚਿਆਂ ਦੇ ਭੁੱਖ ਦਾ ਖਿਆਲ ਰੱਖਣਾ ਪਰ ਇਹਦੇ ਵਿੱਚ ਇਹਨਾਂ ਦੇ ਨਾ ਲੱਗਣ ਦਾ ਕਾਰਨ ਜਾਂ ਤੇ ਗੈਰ ਤਜ਼ਰਬੇਕਾਰੀ ਹੈ ਜਾਂ ਜਿਹੜੀ ਅਫਸਰਸ਼ਾਹੀ ਹੈ ਉਹ ਤੁਹਾਨੂੰ ਕੋਈ ਰਾਹ ਨਹੀਂ ਦੇ ਰਹੀ ਜਾਂ ਤੁਹਾਡਾ ਤਜਰਬਾ ਜਿਹੜਾ ਉਹ ਇੱਥੋਂ ਤੱਕ ਹੈ ਹੀ ਨਹੀਂ ਵੀ ਕਿੰਨੀ ਜ਼ਰੂਰਤ ਹੈ ਇਸ ਗੱਲ ਦੀ ਠੀਕ ਹੈ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿ ਦਨੇ ਸਰਕਾਰਾਂ ਨੂੰ ਨਿੰਦੇ ਠੀਕ ਹੈ ਤੁਸੀਂ ਨਿੰਦਗੇ ਸਰਕਾਰ ਬਣਾਈ ਹੈ ਪਰ ਹੁਣ ਕੰਮ ਤੇ ਤੁਸੀਂ ਕਰਕੇ ਦੇਣਾ ਨਾ ਇਸ ਗੱਲ ਦਾ ਤੁਸੀਂ ਸਰਕਾਰ ਤੇ ਜੇ ਇਹ ਨਹੀਂ ਚੀਜ਼ਾਂ ਤੁਸੀਂ ਪੂਰੀਆਂ ਕਰਨੀਆਂ ਮੈਂ ਗਵਰਨਰ ਸਾਹਿਬ ਤੋਂ ਵੀ ਮੰਗ ਕਰਦਾ ਕਿ ਗਵਰਨਰ ਸਾਹਿਬ ਵੀ ਇਹਦੇ ਵਿੱਚ ਦਖਲ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਯੂਨੀਵਰਸਿਟੀਆਂ ਨੂੰ ਰੈਗੂਲਰ ਵਾਈਸ ਚਾਂਸਲਰ ਦਿੱਤੇ ਜਾਣ ਤਾਂ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿਸਤਾਰ ਤੇ ਕੋਈ ਅਸਰ ਨਾ ਪਵੇ ਇਹਨਾਂ ਯੂਨੀਵਰਸਿਟੀਆਂ ਦੇ ਬੱਚਿਆਂ ਦੇ ਪੜ੍ਹਾਈ ਤੇ ਕੋਈ ਅਸਰ ਨਾ ਪਵੇ ਕਿਉਂਕਿ ਰੈਗੂਲਰ ਵਾਈਸ ਚਾਂਸਲਰ ਦਾ ਤੇ ਡਾਕਟਰ ਵਾਈਸ ਛਾਸਟਰ ਦਾ ਬਹੁਤ ਕੰਮਕਾਜ ਦੇ ਵਿੱਚ ਫਰਕ ਹੁੰਦਾ ਹੈ ਔਰ ਹੁਣ ਸਾਡੀ ਕਰਨਤਾਰਨ ਜਿਹੜੀ ਲਾਅ ਯੂਨੀਵਰਸਿਟੀ ਹੈ ਉਹ ਵੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਗੁਰਨਾਨਕ ਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਇਹ ਪ੍ਰੋਮੀਨੈਂਟ ਯੂਨੀਵਰਸਿਟੀ ਹੈ ਜਿਹਦਾ ਪੂਰੇ ਭਾਰਤ ਦੇ ਵਿੱਚ ਗੁਰਨਾਨਕ ਦੇਵ ਯੂਨੀਵਰਸਿਟੀ ਦਾ ਨਾਂ ਹੈ ਮੇਰੀ ਪੁਰਜ਼ੋਰ ਮੰਗ ਹੈ ਕਿ ਤੁਰੰਤ ਪ੍ਰਭਾ ਇਸ ਚੀਜ਼ ਤੇ ਗੌਰ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਤੁਰੰਤ 22 ਚਾਂਸਲਰ ਜਿਹੜਾ ਆ ਗੁਰਨਾੜਕ ਦੇਵ ਯੂਨੀਵਰਸਿਟੀ ਨੂੰ ਲਾਉਣ ਕਿਉਂਕਿ 18 ਨਵੰਬਰ ਤੋਂ ਉਹਨਾਂ ਨੇ ਰਿਜ਼ਾਈਨ ਕਰਤਾ ਹੈ ਹੁਣ ਕੋਈ ਚਾਂਸਲਰ ਉੱਥੇ ਵਾਧੂ ਚਾਰਜ ਹੈ ਨਹੀਂ ਕਿਸੇ ਕੋ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਨਾਂ ਬੱਚਿਆਂ ਦੇ ਭੁੱਖ ਦਾ ਧਿਆਨ ਰੱਖਦੇ ਹੋਏ ਸਰਕਾਰ ਇਹਦੇ ਉੱਤੇ ਧਿਆਨ ਦਵੇ ਸਰਕਾਰ ਤੁਰੰਤ 22 ਚਾਂਸਲਰ ਜਿਹੜੇ ਆ ਸਾਰੀਆਂ ਯੂਨੀਵਰਸਿਟੀਆਂ ਨੂੰ ਰੈਗੂਲਰ ਸਥਾਪਨ ਕਰ ਪਰ ਸਰ ਸੈਂਟਰਲ ਗਵਰਨਮੈਂਟ ਦਾ ਵੀ ਇਹਦੇ ਵਿੱਚ ਇਨਵੋਲਡ ਹੁੰਦਾ ਉਹਦੀ ਜਿਹੜੀ ਹੈ ਇੱਕ ਚੈਨਲ ਜਾਂਦਾ ਉਹਦੇ ਚ ਉਹਨਾਂ ਨੇ ਕਰਨਾ ਹੁੰਦਾ ਪਰ ਉਹ ਵੀ ਸੈਂਟਰ ਗਵਰਨਮੈਂਟ ਵੀ ਧਿਆਨ ਨਹੀਂ ਦੇ ਰਹੀ ਦੇਖੋ ਗੱਲ ਇਹ ਆ ਜੇ ਕੋਈ ਨਹੀਂ ਦੇ ਰਿਹਾ ਤੇ ਇਹ ਇਹ ਮੁੱਖ ਮੰਤਰੀ ਜੀ ਦਾ ਕੰਮ ਹੈ ਮੁੱਖ ਮੰਤਰੀ ਸਾਹਿਬ ਇਹਨੂੰ ਲੋਕਾਂ ਚ ਲਿਆਉਣ ਨੂੰ ਮੁੱਖ ਮੰਤਰੀ ਸਾਹਿਬ ਸਰਕਾਰ ਕੋ ਲੈ ਕੇ ਜਾਣ ਸੈਂਟਰ ਗਵਰਨਮੈਂਟ ਕੋ ਇਹ ਇਹ ਤੇ ਇਹੀ ਤਾਂ ਫਿਰ ਗੱਲ ਲੈਣ ਫਿਰ ਦੱਸਣ ਲੋਕਾਂ ਨੂੰ ਅੱਗੇ ਕਿੱਥੇ ਕਿੱਥੇ ਮੁਸ਼ਕਲਾਂ ਆ ਤੇ ਆਪਾਂ ਇਹਨੂੰ ਵਾਲੀਬਾਲ ਵਾਂਗੂ ਨਹੀਂ ਕਰ ਸਕਦੇ ਕਿ ਇਧਰੋਂ ਵਾਲੀਬਾਲ ਦੀ ਉਧਰ ਭੇਜਤੀ ਗੇਂਦ ਉਧਰੋਂ ਉਧਰ ਭੇਜਤੀ ਹੈ ਬੱਚਿਆਂ ਦੇ ਭੁੱਖ ਦਾ ਸਵਾਲ ਹੈ ਅਸੀਂ ਨਾਲ ਖੜੇ ਆਂ ਸਰਕਾਰ ਦੱਸੇ ਕਿੱਥੇ ਮੁਸ਼ਕਲਾਂ ਆ ਪਰ ਇਹਦਾ ਇਹਦਾ ਕਲੀਅਰ ਤੇ ਕਰਨਾ ਹੀ ਪਏਗਾ ਕਿੰਨਾ ਚਿਰ ਇੱਕ ਆਈਐਸ ਜਿਹੜਾ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਸੰਬੇਖ ਆਡਿਲਾ ਸਾਹਿਬ ਗਵਰਨਮੈਂਟ ਵੱਲੋਂ ਪ੍ਰਪੋਜ਼ਲ ਨਹੀਂ ਭੇਜੀ ਗਈ ਜਾਂ ਗਵਰਨਰ ਵੱਲੋਂ ਦੇਖੋ ਜਿਹੜੀ ਚੀਜ਼ ਮੇਰੇ ਧਿਆਨ ਚ ਆਈ ਹੈ ਇੱਕ ਅੱਜ ਤੱਕ ਦੀ ਮੇਰੇ ਧਿਆਨ ਚ ਇਹ ਹੀ ਚੀਜ਼ ਹੈ ਪ੍ਰਪੋਜ਼ਲ ਨਹੀਂ ਆਈ ਨਹੀਂ ਗਈ ਚਾਰ-ਚਾਰ ਸਾਲ ਤੇ ਇਹਨਾਂ ਚੀਜ਼ਾਂ ਤੇ ਨਹੀਂ ਲੱਗਦੇ ਜੇ ਆਪਾਂ ਨਿੱਕੀ-ਨਿੱਕੀ ਗੱਲ ਤੇ ਪ੍ਰੈਸ ਕਾਨਫਰੰਸ ਕਰ ਸਕਦੇ ਆ ਟਵੀਟ ਕਰ ਸਕਦੇ ਆ ਇਹ ਵੀਗਾ ਜੇ ਵੀ ਜਾਣਕਾਰੀ ਲੋਕਾਂ ਦੇ ਧਿਆਨ ਚ ਰੱਖੋ ਪਰ ਮੇਰਾ ਤੇ ਇਹ ਮੰਨਣਾ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਸਰਕਾਰ ਸਮਰੱਥ ਹੁੰਦੀ ਹਰ ਗੱਲ ਦੇ ਸਰਕਾਰ ਨੂੰ ਜੇ ਕੇਂਦਰ ਸਰਕਾਰ ਵੱਲੋਂ ਕੋਈ ਦਿੱਕ ਪਰ ਇਦਾਂ ਤੇ ਇਹ ਬੇਰੁਕੀ ਨਹੀਂ ਹੋ ਸਕਦੀ ਸਾਡੇ ਬੱਚਿਆਂ ਦੇ ਨਾਲ ਸਾਡੇ ਫਿਊਚਰ ਦੇ ਨਾਲ ਪੰਜਾਬ ਦੇ ਇਹ ਆਉਣ ਵਾਲਾ ਪੰਜਾਬ ਹੈ ਜਿਹੜਾ ਯੂਨੀਵਰਸਿਟੀਆਂ 'ਚ ਪੜ ਰਿਹਾ ਜਿਹੜਾ ਸਕੂਲਾਂ 'ਚ ਪੜ ਰਿਹਾ ਇਹਦਾ ਧਿਆਨ ਅਸੀਂ ਰੱਖਣਾ ਹੈ ਸਾਡਾ ਫਰਜ਼ ਬੰਦ ਹੈ ਇਹਦਾ ਧਿਆਨ ਰੱਖਣਾ ਨਾਲੇ ਇੱਕ ਵਾਰ ਕਰੰਟ ਵੀਜ਼ੀ ਐਕਸਟੈਂਸ਼ਨ ਔਰ ਜਾਂ ਕੋਈ ਨਵਾਂ ਲਾਣਾ ਚਾਹੀਦਾ ਨਹੀਂ ਜੀ ਮੈਂ ਤੇ ਇਹ ਕਹੂੰਗਾ ਕਿ ਜੇਕਰ ਕਰੰਟ ਵੀਜ਼ੀ ਹੈਗੇ ਜਾਂ ਐਕਸਟੈਂਸ਼ਨ ਦਾ ਤੇ ਉਹਨਾਂ ਦਾ ਮੁੱਕ ਗਿਆ ਉਹਨਾਂ ਤੇ ਹੋ ਰਿਜ਼ਾਈਨ ਕਰ ਦਿੱਤਾ ਹੈ ਉੱਥੇ ਜਾਂ ਦੇ ਦਿੰਦੀ ਸਰਕਾਰ ਪਰ ਇਹ ਚੀਜ਼ਾਂ ਦਾ ਤੇ ਪਤਾ ਹੁੰਦਾ ਕਿ 6 ਮਹੀਨੇ ਜੀ ਹੈ ਤੇ 6 ਮਹੀਨਿਆਂ ਨੂੰ ਆਪਾਂ ਵੀਜ਼ੀ ਨਵਾਂ ਦੇਣਾ ਪੈਣਾ ਉਦੇਵਾਂ ਤੇ ਪਿੰਨੋ ਪ੍ਰਬੰਧ ਕਰਕੇ ਰੱਖਣੀ ਚਾਹੀਦੀ ਇਹਦਾ ਮਤਲਬ ਇਹ ਨਹੀਂ ਕਿ ਜੋ ਚਲੇਗੇ ਤੇ ਹੁਣ ਆਪਣੀ ਸੁਚੀ ਆ ਵੀ ਹੋਣਾ ਇਹ ਕਿੰਨੇ ਲਾਉਣਾ ਹੈ ਕਿੱਥੋਂ ਲੈਣਾ ਹੈ ਸਰਕਾਰ ਕੇਂਦਰ ਦਊਗੀ ਯੂਨਰ ਸਰ ਸਾਹਿਬ ਦੇਣਗੇ ਇਸੇ ਕੰਮ ਲਈ ਤੇ ਜਿਹੜਾ ਖਾਸ ਕਰ ਜਿਹੜੇ ਅਫਸਰ ਸਹਿਬਾਨ ਨੇੜੇ ਸੈਕਟਰੀ ਸਹਿਬਾਨ ਨੇ ਪ੍ਰਮੁਖ ਸਕੱਤਰ ਨੇ ਸਾਹਿਬ ਚੀਫ ਸੈਕਟਰੀ ਨੇ ਉਹਨਾਂ ਦਾ ਕੰਮ ਕੀ ਹੈ ਇਹ ਹੀ ਚੀਜ਼ਾਂ ਧਿਆਨ ਚ ਰੱਖਣੀਆਂ ਜਾਂ ਤੇ ਉਹਨਾਂ ਵੱਲੋਂ ਉਹਨਾਂ ਇਹਦੇ ਧਿਆਨ ਚ ਨਹੀਂ ਦਿੱਤਾ ਜਾਂ ਸਰਕਾਰ ਇਹਦੀ ਧਿਆਨ ਨਹੀਂ ਲੈ ਰਹੀ ਕਿਤੇ ਨਾ ਕਿਤੇ ਬਹੁਤ ਵੱਡਾ ਇੱਕ ਇਹਨਾਂ ਦਾ ਗਲਤੀ ਹੈ ਸਰਕਾਰ ਦੀ ਖਾਸ ਕਰ ਵਿਦਿਆ ਦੇ ਖੇਤਰ ਨੂੰ ਲੈ ਕੇ ਜਿਹੜਾ ਕਿ ਬਿਲਕੁਲ ਬੇਤਿਆਨਾ ਕੀਤਾ ਜਾ ਰਿਹਾ ਸੋ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਔਰ ਜਿਹੜੇ ਸਕੂਲ ਆਫ ਹੈਮਿਨੈਂਸੀ ਉਹ ਤੁਸੀਂ ਆਪ ਦੱਸ ਦੋ ਕਿੰਨੇ ਕਿੰਨੇ ਨੇ ਅੱਜ ਸਾਡੀ ਸਾਡੀ ਖੜੋਤ ਉਥੇ ਦੀ ਉਥੇ ਦੋ ਸਕੂਲ ਹੈ ਇੱਕ ਮਾਰੋਡੇ ਇੱਕ ਜਿਹੜਾ ਛਾਡੇ ਬਣਿਆ ਸੋ ਵੀ ਪੁਰਾਣੇ ਸਕੂਲਾਂ ਨੂੰ ਸਾਰਾ ਅੰਮ੍ਰਿਤਸਰ ਜਾਣਦਾ ਹੈ ਔਰ ਸਭ ਤੋਂ ਵੱਧ ਸਟਰੈਂਥ ਉਥੇ ਹੈ ਬੱਚਿਆਂ ਦੀ ਪਹਿਲੋਂ ਤੋਂ ਹੀ ਹੈ ਪਰ ਚਲੋ ਅਸੀਂ ਇਹ ਇਸ ਲੜਾਈ ਚੱਕੜੇ ਕਿ ਨਹੀਂ ਹੱਲ ਕੀ ਹੈ ਹਾਲੇ ਤੁਸੀਂ ਕੁਝ ਕਰ ਸਕਦੇ ਹੋ ਤੁਸੀਂ ਸਕੇਂਦਰ ਦੇ ਮੋੜਿਆਂ ਦੇ ਬਾਹਰ ਆ ਦੇਖੋ ਆ ਜਿਹੜਾ ਸਾਰਾ ਤੁਹਾਡਾ মিডিਆ ਇਹ ਮੇਰੀ ਆਵਾਜ਼ ਹੀ ਹੈ ਮੈਂ ਆਵਾਜ਼ ਹੀ ਹੁਣ ਮੁੱਖ ਮੰਤਰੀ ਸਾਹਿਬ ਵੀ ਉਹਦਾ ਵੇਖ ਰਹੇ ਹੁਣ ਮੈਨੂੰ ਚੰਗਾ ਲੱਗੂਗਾ ਜੇ ਉਹ ਵੇਖ ਕੇ ਉਸੇ ਵੇਲੇ ਐਕਟ ਕਰਨਗੇ ਸ਼ਾਮਾ ਤੱਕ ਇਹਦਾ ਕੋਈ ਨਾ ਕੋਈ ਰਿਜ਼ਲਟ ਆਵੇ ਔਰ ਕਿਉਂਕਿ ਮੇਰੇ ਕੋਲ ਮੈਂ ਕੋਈ ਅਥਾਰਟੀ ਨਹੀਂਗਾ ਇਸ ਚੀਜ਼ ਨੂੰ ਲਾਉਣ ਦੇ ਵਿੱਚ ਜਾਂ ਇਹਨੂੰ ਬਣਾਉਣ ਦੇ ਵਿੱਚ ਇਹ ਅਥਾਰਟੀ ਸਟੇਟ ਹੁੰਦੀ ਹੈ ਸਟੇਟ ਨੇ ਕੰਮ ਕਰਨਾ ਹੈ ਔਰ ਉਹਦੇ ਉੱਤੇ ਗਵਰਨਰ ਸਾਹਿਬ ਨੇ ਉਹਨਾਂ ਨੇ ਕੋ ਡਿਸਾਈਡ ਕਰਨਾ ਹੈ ਪਰ ਪਿਛਲੇ ਤੁਹਾਨੂੰ ਪਤਾ ਇੱਕ ਮੈਡੀਕਲ ਯੂਨੀਵਰਸਿਟੀ ਦੇ ਬਾਬਾ ਫਰੀਦ ਜੀ ਦੇ ਲੈ ਕੇ ਵਾਈਸ ਚਾਂਸਲਰ ਉੱਥੇ ਵੀ ਬੜੀ ਲੜਾਈ ਝਗੜਾ ਤੇ ਪਿਆ ਸੀ ਦੋਵਾਂ 'ਚ ਪਰ ਮੈਂ ਚਾਹੁੰਗਾ ਕਿ ਇਹ ਆਪਸੀ ਤਣਾਅ ਨਾ ਬਣਾਈ ਹੋਏ ਇਸ ਚੀਜ਼ ਨੂੰ ਲੈ ਕੇ ਇਹਦਾ ਹੱਲ ਦੱਸਿਓ ਵੀ ਕੀ ਆ ਆਪਾਂ ਗਵਰਨਰ ਸੌਰੀ ਵਾਈਸ ਚਾਂਸਲਰ ਰੈਗੂਲਰ ਤੁਸੀਂ ਕਿੱਦਾਂ ਲਾਉਣੇ ਆ ਔਰ ਕਦੋਂ ਤੱਕ ਲਾਉਣੇ ਆ ਇਹ ਪੰਜਾਬ ਨੂੰ ਜਾਣਕਾਰੀ ਦਿਓ ਪੰਜਾਬ ਤੁਹਾਡੇ ਤੋਂ ਇਸ ਗੱਲ ਦੀ ਉਮੀਦ ਰੱਖਦਾ ਹੈ ਕਿ ਸਰਕਾਰ ਇਹਦੇ ਵਾਸਤੇ ਪੁਖਤਾ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਪੱਖ ਦੀ ਸੋਚਦੇ ਹੋਏ ਵਿਦਿਆ ਵਿਦਿਆ ਦੇ ਪੱਖ ਦੀ ਖਾਸ ਕਰਕੇ ਪੁਖਤ ਦੀ ਪੱਖ ਦੀ ਸੋਚਦੇ ਹੋਏ ਤੋਂ ਤਰੰਤ ਫਰਕ ਚਾਹੀਦਾ ਔਰ ਇਹਦਾ ਸਾਨੂੰ ਲੋਕਾਂ ਨੂੰ ਦਿਖਣਾ ਚਾਹੀਦਾ ਔਰ ਲੋਕਾਂ ਨੂੰ ਦੱਸੋ ਕਿ ਵਾਈਸ ਚਾਂਸਰ ਰੈਗੂਲਰ ਕਿਉਂ ਨਹੀਂ ਹੈਗੇ ਯੂਨੀਵਰਸਿਟੀਆਂ ਦੇ ਕੀ ਇਹ ਪੋਸਟ ਇਹ ਮਤਲਬ ਬੇਕਾਰ ਸੀ ਜਿਹੜੀ ਤੁਸੀਂ ਅਜੇ ਤੱਕ 82 ਚਾਸਰ ਰਿਨਾਈ ਤੁਸੀਂ ਇਹ ਮਤਲਬ ਉਹ ਆਧਾਰ ਤੇ ਕੰਮ ਚਲਾ ਰਹੇ ਜੇ ਕਦੀ ਕਿਸੇ ਨੂੰ ਚਾਰਜ ਦੇ ਦਿੱਤਾ ਕਦੀ ਕਿਸੇ ਨੂੰ ਦੇ ਦਿੱਤਾ ਇਹ ਤਾਂ ਥੋੜਾ ਨਾ ਯੂਨੀਵਰਸਿਟੀਆਂ ਤਰੱਕੀ ਕਰਦੀਆਂ ਨੇ ਇੱਕ ਵਾਈਸ ਚਾਂਸਰ ਦੀ ਜ਼ਿੰਮੇਵਾਰੀ ਹੁੰਦੀ ਉਹਨੂੰ ਪਤਾ ਹੁੰਦਾ ਕਿ ਮੈਂ ਕਿੰਨਾ ਚਿਰ ਕੰਮ ਕਰਨਾ ਔਰ ਉਹ ਫਿਰ ਇੱਕ ਆਪਣਾ ਆਧਾਰਾ ਸਮਝ ਕੇ ਉਹਦੇ ਤੇ ਮਿਹਨਤ ਕਰਦਾ ਔਰ ਆਪਣੀ ਉਹ ਜਿਹੜੀ ਉਹਦੀ ਵਿੱਦਿਆ ਹੁੰਦੀ ਹੈ ਜਾਂ ਉਹਦੀ ਜਿਹੜੀ ਜਿਹੜੀ ਮਹਾਰਤ ਹੁੰਦੀ ਹੈ ਉਹਦੇ ਰਾਹੀਂ ਉਹ ਚੀਜ਼ਾਂ ਲਿਆਉਣ ਦੇ ਵਿੱਚ ਵੀ ਕਾਮਯਾਬ ਹੁੰਦਾ ਉਹਨੂੰ ਵਿਸਥਾਰ ਕਰਨ ਦੇ ਵਿੱਚ ਵੀ ਕਾਮਯਾਬ ਹੁੰਦਾ ਸੋ ਮੈਂ ਆਸ ਕਰਦਾ ਕਿ ਇਹਦਾ ਤੁਰੰਤ ਐਕਸ਼ਨ ਜਿਹੜਾ ਆ ਉਹ ਸਰਕਾਰ ਵੱਲੋਂ ਲਿਆ ਜਾਊਗਾ ਠੀਕ ਹੈ ਥੈਂਕ ਯੂ ਸਾਡੇ ਵੱਲੋਂ ਜਿੱਦਾਂ ਸਾਡੇ ਤੱਕ ਪਹੁੰਚਦੀਆਂ ਨੇ ਫਿਰ ਉਦਾਂ ਉਥੇ ਰਾਹੀਂ ਸਾਡੇ ਕੋਲ ਵੀ ਪਹੁੰਚ ਜਾਂਦੀਆਂ ਨੇ ਨਹੀਂ ਭਾਈ ਯੂਨੀਵਰਸਿਟੀ ਦੇ ਹੋਰ ਵੀ ਬੜੇ سارے ਮਸਲੇ ਆ ਬੱਚਿਆਂ ਦੀ ਆਪਣੇ ਪਲੇਸਮੈਂਟ ਨਹੀਂ ਹੋਈ ਬਹੁਤ ਜ਼ਿਆਦਾ ਇਹ ਸਾਡੇ ਮਸਲੇ ਆਗੇ ਬੀਚੇ ਜਾ ਰਹੀਓ ਸਿਰਫ ਪ੍ਰਾਪ ਵੀ ਬਤੌਂਦੇ ਪਏ ਆ ਜੇ ਵੇਖਿਆ ਜਾਵੇ ਇਹ ਯੂਨੀਵਰਸਿਟੀ ਕਿਤੇ ਵੀ ਕੋਈ ਤਰੱਕੀ ਨਹੀਂ ਕਰ ਰਹੀ ਉਹ ਸਿਰਫ ਇਹ ਦੇਖੋ ਮੈਂ ਨਾ ਆਂਗਣਿਆਂ ਦੇ ਵਿੱਚ ਆ ਕਾਗਜ਼ਾਂ ਦੇ ਵਿੱਚ ਆ ਕੁਝ ਕੁਝ ਮੈਂ ਕਹਿਣਾ ਚਾਹੁੰਦਾ ਕੁਝ ਮੈਂ ਗਲਤ ਤੁਹਾਡੀ ਧਿਆਨ ਚ ਰੱਖਣਾ ਚਾਹੁੰਦਾ ਦੇਖੋ ਕੀ ਕਿਹੜੇ ਮਸਲੇ ਹੈਗੇ ਨੇ ਮੈਂ ਇਹ ਨਹੀਂ ਕਹਾਂਗਾ ਕਿ ਮਸਲੇ ਨਹੀਂ ਹੈਗੇ ਪਰ ਆਪਾਂ ਇਹਨੂੰ ਇਸ ਗੱਲ ਨਾਲ ਨਹੀਂ ਕਹਿ ਸਕਦੇ ਕਿ ਯੂਨੀਵਰਸਿਟੀ ਤਰੱਕੀ ਨਹੀਂ ਕਰ ਰਹੀ ਆਪਣੀ ਯੂਨੀਵਰਸਿਟੀ ਨੇ ਖੇਡਾਂ ਦੇ ਵਿੱਚ ਵੱਡੇ ਮਾਰ ਕੇ ਮਾਰੇ ਨੇ ਔਰ ਐਜੂਕੇਸ਼ਨ ਖੇਤਰ ਦੇ ਵਿੱਚ ਵੀ ਵੱਡੇ ਮਾਰ ਕੇ ਨੇ ਔਰ ਅੱਜ ਕੀ ਕੁਦਰਤੀ ਜਿਹੜਾ ਪਿੱਛੇ ਲੋਕਾਂ ਦਾ ਬਾਹਰ ਜਾਣ ਦਾ ਰੁਝਾਨ ਘਟਿਆ ਸਭ ਤੋਂ ਵੱਧ ਪ੍ਰੈਸ਼ਰ ਸਾਡੀ ਯੂਨੀਵਰਸਿਟੀ ਤੇ ਸੀ ਕਿ ਐਡਮਿਸ਼ਨ ਕੁਕਸੀ ਮੈਂਬਰ ਪਾਰਲੀਮੈਂਟ ਲੋਕ ਸਾਡੇ ਤੇ ਅਪਰੋਚ ਕਰਦੇ ਆ ਕਿ ਤੁਸੀਂ ਸਾਡੇ ਬੱਚੇ ਨੂੰ ਐਡਮਿਸ਼ਨ ਦਵਾ ਦਿਓ ਫਿਰ ਉਹਨਾਂ ਨੂੰ ਸਮਝਾਈਦਾ ਕਿ ਮੈਰਿਟ ਤੇ ਹੋਣ। ਮੈਰਿਟ ਨੂੰ ਅਸੀਂ ਲੋਕ ਕ੍ਰੋਸ ਨਹੀਂ ਕਰ ਸਕਦੇ ਅਸੀਂ ਕਿਸਦਾ ਹੱਕ ਨਹੀਂ ਮਾਰ ਸਕਦੇ। ਕਿ ਮੈਰਿਟ ਤੇ ਬੱਚੇ ਹੋਣਗੇ ਸੋ ਜਿਹੜੀਆਂ ਮੁਸ਼ਕਿਲਾਂਤ ਨੇ ਠੀਕ ਹੈ ਤੁਹਾਡੀ ਗੱਲ ਜਾਇਜ਼ ਹੈ ਬਟ ਉਹੀ ਤਾਂ ਗੱਲ ਹੈ ਕਿ ਅੱਜ ਹੁਣ 22 ਚਾਂਸਰ ਰੈਗੂਲਰ ਲੱਗੇ ਹੋਣ ਕੋਈ ਮੁਸ਼ਕਿਲਾਂ ਸਾਡੇ ਧਿਆਨ ਚ ਹੋਣਗੇ ਤੇ ਮੈਂ ਜਰੂਰ ਉਹਨਾਂ ਨੂੰ ਹੱਲ ਕਰਾਉਂਦੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਸਟੇਟ ਗਵਰਨਮੈਂਟ ਦਾ ਹੋਊ ਸਟੇਟ ਗਵਰਨਮੈਂਟ ਦਾ ਗੱਲ ਰੱਖਾਂਗੇ ਜਿਹੜੀ ਕੋਈ ਸ